ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਰਾਸ਼ਨ ਕਾਰਡ ਦੇ ਉੱਤੇ ਸਰਕਾਰੀ ਰਾਸ਼ਨ ਲੈਂਦੇ ਹੋ ਤਾਂ ਇਹ ਸੂਚਨਾ ਧਿਆਨ ਨਾਲ ਸੁਣਿਓ। ਭਾਰਤ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਜਿੰਨੇ ਵੀ ਰਾਸ਼ਨ ਕਾਰਡ ਧਾਰਕ ਹੈਗੇ ਨੇ, ਲਾਭਪਾਤਰੀ ਨੇ, ਉਹਨਾਂ ਦੀ eKYC ਕੀਤੀ ਜਾਣੀ ਹੈ। eKYC ਵਾਸਤੇ ਤੁਹਾਨੂੰ ਚਾਹੀਦਾ ਕਿ ਤੁਸੀਂ ਆਪਣੇ ਨੇੜੇ ਦੇ ਜਿਹੜਾ ਵੀ ਤੁਹਾਡਾ ਰਾਸ਼ਨ ਕਾਰਡ ਡਿਪੂ ਹੈਗਾ ਵਾ, ਉੱਥੇ ਜਾਓ। ਉੱਥੇ ਜਾ ਕੇ ਆਪਣਾ ਆਧਾਰ ਕਾਰਡ ਨਾਲ ਲੈ ਕੇ ਜਾਇਓ, ਉੱਥੇ ਆਪਣੀ eKYC ਕਰਵਾਓ। ਉੱਥੇ ਤੁਹਾਡੇ ਫਿੰਗਰਪ੍ਰਿੰਟ ਲੈਣਗੇ ਤੇ ਉਹਦੇ ਨਾਲ ਤੁਹਾਡੀ eKYC ਹੋ ਜਾਏਗੀ। ਸੋ ਜੇ ਤੁਸੀਂ 31 ਮਾਰਚ 2025 ਤੱਕ ਇਹ ਆਪਣੀ eKYC ਨਹੀਂ ਕਰਵਾਉਂਦੇ ਤਾਂ ਹੋ ਸਕਦਾ ਵੀ 31 ਮਾਰਚ ਤੋਂ ਬਾਅਦ ਜਿਹੜਾ ਤੁਹਾਨੂੰ ਰਾਸ਼ਨ ਮਿਲਦਾ ਉਹ ਤੁਹਾਨੂੰ ਨਾ ਮਿਲੇ। ਸੋ ਇਸ ਕਰਕੇ ਬੇਨਤੀ ਹੈ ਕਿ ਤੁਸੀਂ ਆਪਣੇ ਨੇੜੇ ਦੇ ਰਾਸ਼ਨ ਡਿਪੂ ਦੇ ਵਿੱਚ ਜਾਓ, ਉੱਥੇ ਜਾ ਕੇ 31 ਮਾਰਚ 2025 ਤੋਂ ਪਹਿਲਾਂ ਪਹਿਲਾਂ ਆਧਾਰ ਕਾਰਡ ਲੈ ਕੇ ਜਾਇਓ ਆਪਣਾ ਨਾਲ, ਉੱਥੇ ਆਪਣੀ eKYC ਕਰਵਾਓ ਤਾਂ ਜੋ ਤੁਹਾਨੂੰ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਰਾਸ਼ਨ ਮਿਲਦਾ ਰਹੇ। ਧੰਨਵਾਦ ਜੀ।